ਮੈਨੂੰ ਕੋਈ ਇਸ ਵਿੱਚ ਅਤਕਨੀ ਨਹੀਂ ਕਹਿਣ ਦੇ ਵਿੱਚ, ਤੁਹਾਡਾ ਕੋਈ ਹਾਈ ਕੋਰਟ 'ਚ ਹਮਦਰਦੀ ਨਹੀਂ ਹੈਗਾ। ਤੁਸੀਂ ਅੱਜ ਤੱਕ ਜਿੰਨੇ ਵੀ ਅੱਜ ਤੱਕ ਕੇਸ ਤੁਸੀਂ ਪਾ ਕੇ ਦੇਖੇ ਆ ਪੰਜਾਬ ਨੇ, ਉੱਥੇ ਤੁਸੀਂ ਸਾਰੇ ਦੇ ਸਾਰੇ ਹਾਰਦੇ ਹੋ ਜਾਂ ਕਿਸੇ ਵੀ ਤਰੀਕੇ ਨਾਲ ਹੁੰਦੇ ਹੈਗੇ। ਹਾਈ ਕੋਰਟ ਵੱਲ ਅਸੀਂ ਰੁੱਖ ਨਹੀਂ ਕਰਨਾ। ਤਿਵਾੜੀ ਸਾਹਿਬ, ਕਰਨਾ ਕੀ ਚਾਹੁੰਦੇ ਹੋ ਤੁਸੀਂ? ਅਨੰਦਪੁਰ ਸਾਹਿਬ ਤੋਂ ਜਿੱਤੇ, ਤੁਸੀਂ ਲੁਧਿਆਣੇ ਤੋਂ ਜਿੱਤੇ, ਹੁਣ ਇੱਥੇ ਆ ਕੇ ਤੁਸੀਂ ਦੱਸੋ, ਤੁਸੀਂ ਇਸ ਅੱਗ ਦੇ ਤਾਂ ਮੈਂ ਕਹਿਣਾ ਨਹੀਂ ਚਾਹੁੰਦਾ, ਤੁਹਾਡੇ ਪਰਿਵਾਰ ਨੇ ਇਹ ਅੱਗ ਦਾ ਜਿਹੜਾ ਸੇਕ ਹੈਗਾ ਚੁਰਾਸੀ ਵੇਲੇ ਸਹਿ ਚੁੱਕਿਆ ਹੈ। ਤੁਸੀਂ ਸਾਡੀ ਚਾਲੀ ਸਾਲਾਂ ਬਾਅਦ ਨਸਲ ਨੂੰ ਦੁਬਾਰੇ ਨਾ ਕਿਸੇ ਕਰ ਇੱਧਰ ਨੂੰ ਤੋਰੋ। ਤੁਸੀਂ ਸਾਡੇ ਨਾਲ, ਤੁਸੀਂ ਸਟੇਟਹੁੱਡ ਭੁੱਲ ਜਾਓ। ਤੁਹਾਨੂੰ ਚੈਲੰਜ ਕਰਦੇ ਹਾਂ, ਤੁਸੀਂ ਸਟੇਟਹੁੱਡ ਵੱਲ ਜਾ ਕੇ ਦਿਖਾਓ। ਵਕਤ ਹੈਗਾ ਦੁਨੀਆ 'ਚ ਅਸੀਂ ਵੀ ਅੱਜ ਅਸੀਂ ਉਹ ਨਹੀਂ ਹੈਗੇ, ਦੁਨੀਆ ਦੇ ਅਸੀਂ ਹਰ ਖਿੱਤੇ 'ਚ ਪਹੁੰਚ ਚੁੱਕੇ ਆਂਗੇ। ਅੱਜ ਅਸੀਂ ਅਮਰੀਕਾ ਬੈਠੇ ਹਾਂ, ਅੱਜ ਅਸੀਂ ਯੂਕੇ ਬੈਠੇ ਹਾਂ, ਅੱਜ ਅਸੀਂ ਆਸਟ੍ਰੇਲੀਆ ਬੈਠੇ ਹਾਂ, ਕੈਨੇਡਾ ਬੈਠੇ ਹਾਂ। ਯਾਦ ਰੱਖਿਓ, ਤੁਹਾਡੇ ਨਾਲ ਉਹ ਕਰਾਂਗੇ ਤੁਸੀਂ ਯਾਦ ਰੱਖੋਗੇ। ਇਹ ਦਿਮਾਗ 'ਚੋਂ ਕੱਢ ਦਿਓ ਇਹ ਗੱਲ।
ਇੱਕ ਹੋਰ ਗੱਲ ਹੈ ਜਿਹੜੀ ਨਾ, ਔਰ ਜਿਹੜੇ ਬੀਜੇਪੀ ਵਾਲੇ ਕਹਿੰਦੇ ਰਹਿੰਦੇ ਨੇ ਸੁਬਾਹ ਸ਼ਾਮ ਸਾਡੀ ਸਰਕਾਰ ਲਿਆਓ, ਅਸਲ ਫਾਇਦਾ ਪੰਜਾਬ ਦਾ ਅਸੀਂ ਕਰਾਂਗੇ। ਓਏ ਸਹੁਰਿਓ, ਤੁਸੀਂ ਸਰਕਾਰ ਆਉਣ ਤੋਂ ਬਿਨਾਂ ਹੀ ਸਾਡੀ ਯੂਨੀਵਰਸਿਟੀ ਖੋਹਣ ਲੱਗੇ ਹੋ। ਜੇ ਤੁਹਾਡੀ ਸਰਕਾਰ ਆ ਗਈ, ਮੈਨੂੰ ਤਾਂ ਨਹੀਂ ਲੱਗਦਾ ਤੁਸੀਂ ਸਾਡੀਆਂ ਜ਼ਮੀਨਾਂ ਵੀ ਛੱਡੋਗੇ। ਔਰ ਸਾਨੂੰ ਡਰ ਹੈ, ਜ਼ਮੀਨਾਂ ਦੀ ਕੋਸ਼ਿਸ਼ ਸੌਖੇ ਕਰ ਚੁੱਕੇ ਆ, ਲੈਂਡ ਪੂਲਿੰਗ ਵੀ ਤਾਂ ਰਲ ਕੇ ਹੀ
ਕੁਝ ਵੀ ਨਹੀਂ। ਹੂੰ, ਬਿਲਕੁਲ ਕਰ ਚੁੱਕਿਆ ਜੀ।
ਮੈਂ
ਹਾਂ
ਕਰ ਰਹੇ ਸੀ।
ਮਾਨ ਸਾਹਿਬ, ਮਾਨ ਸਾਹਿਬ, ਜਿਹੜਾ ਪੰਜਾਬ ਇੰਜੀਨੀਅਰਿੰਗ ਕਾਲਜ ਹੈਗਾ ਉਹ ਉੱਨੀ ਸੌ ਵੀਹ ਇੱਕੀ ਦੇ ਵਿੱਚ ਲਾਹੌਰ ਦੇ ਵਿੱਚ ਸੀ ਸਾਡੇ ਕੋਲ।
ਹਾਂ ਹਾਂ ਹਾਂ।
ਇੱਥੇ ਜਿਹੜਾ ਨਾਲ ਹੈਗਾ ਪੀਜੇ ਦੇ ਪਰਲੇ ਪਾਸੇ ਪੈਕ ਬਣਾ ਕੇ ਖੋਹ ਕੇ ਲੈ ਗਿਆ, ਔਰ ਆਪਾਂ ਨੂੰ ਪਤਾ ਹੀ ਨਹੀਂ ਹੈਗਾ ਇਸ ਚੀਜ਼ ਦਾ। ਇਹ ਸਾਡਾ ਲਾਹੌਰ ਤੋਂ ਇੱਥੇ ਸ਼ਿਫਟ ਹੋਇਆ ਹੈ, ਪੰਜਾਬ ਦੇ ਇੰਜੀਨੀਅਰਿੰਗ ਕਾਲਜ ਸੀਗਾ, ਇਹਦਾ ਨਾਂ ਹੈ ਕਿ ਜਿਹੜਾ ਅੱਜਕੱਲ੍ਹ ਯੂਨੀਵਰਸਿਟੀ ਬਣ ਗਈ ਹੈ। ਤੁਸੀਂ ਸਾਡੇ ਤੋਂ ਉਹ ਵੀ ਖੋਹ ਲਿਆ। ਸਾਡੇ ਤੁਸੀਂ ਪੱਲੇ ਛੱਡ ਕੀ ਰਹੇ ਹੋਗੇ? ਫਿਰ ਤੁਸੀਂ ਸਾਨੂੰ ਕਹਿ ਦਿੰਦੇ ਹੋ ਅਸੀਂ ਬਾਗੀ ਹੁੰਨੇ ਆਂਗੇ, ਫਿਰ ਤੁਸੀਂ ਸਾਨੂੰ ਅਸੀਂ ਗਰਮ ਗੱਲਾਂ ਕਰ ਦਿਆਂਗੇ। ਜੋ ਤੁਸੀਂ ਸਾਡੇ ਨਾਲ ਕਲਮ ਦੇ ਨਾਲ ਤਾਂ ਤੁਸੀਂ ਤੁਹਾਡੇ ਮਨ ਦੇ ਵਿੱਚ ਬੇਈਮਾਨੀ ਹੈਗੀ।
ਹੂੰ।
ਜਿੰਨੇ ਤੋਂ ਮੈਂ ਤਿਵਾੜੀ ਸਾਹਿਬ ਨੇ ਪੁੱਛਣੀ ਚਾਹੁੰਦਾ, ਤੁਸੀਂ ਵਕੀਲ ਹੋ, ਜਿਹੜਾ ਸੱਠ ਚਾਲੀ ਦਾ ਜੱਜਾਂ ਦਾ ਕੋਟਾ ਹੈਗਾ, ਕੀ ਇੱਥੋਂ ਦੇ ਜਿਹੜੇ ਐਲੀਟ ਹੈਗੇ ਵਕੀਲ ਜਾਂ ਉਹਨਾਂ ਦੇ ਪਰਿਵਾਰ, ਉਹਨਾਂ ਨੂੰ ਜੱਜ ਦੁਬਾਰੇ ਵਾਰੀ-ਵਾਰੀ ਨਹੀਂ ਲਾਇਆ ਜਾਂਦਾ? ਸਾਡੇ 'ਚ ਕੋਈ ਅਸੀਂ ਐਨੇ ਕੋਈ ਅਸੀਂ ਕੋਈ ਅਨਪੜ੍ਹ ਆਂਗੇ ਜਾਂ ਕੋਈ ਹੋਰ ਆਂਗੇ? ਇਹ ਗੱਲ। ਦੂਸਰੀ ਗੱਲ, ਮੈਂ ਤੁਹਾਨੂੰ ਇੱਕ ਗੱਲ ਹੋਰ ਵੀ ਪੁੱਛਣੀ ਚਾਹੁੰਦਾ। ਵਾਰ-ਵਾਰ ਸਾਨੂੰ ਕਿਹਾ ਜਾਂਦਾ ਹੈਗਾ ਕਿ ਅਸੀਂ ਜੀ ਗਿਆਨੀ ਜ਼ੈਲ ਸਿੰਘ ਨੂੰ ਪ੍ਰਧਾਨ ਪ੍ਰੈਜ਼ੀਡੈਂਟ ਆਫ ਇੰਡੀਆ ਬਣਾਇਆ, ਰਾਸ਼ਟਰਪਤੀ ਬਣਾਇਆ, ਡਾਕਟਰ ਮਨਮੋਹਨ ਸਿੰਘ ਨੂੰ ਅਸੀਂ ਪ੍ਰਾਈਮ ਮਿਨਿਸਟਰ ਬਣਾਇਆ, ਜੇ ਜੇ ਸਿੰਘ ਨੂੰ ਅਸੀਂ ਤੁਹਾਡਾ ਚੀਫ ਆਫ ਆਰਮੀ ਬਣਾਇਆ। ਦੇਖੋ ਅਸੀਂ ਤੁਹਾਨੂੰ ਕਿੰਨੀ ਰਿਸਪੈਕਟ ਦੇ ਰਹੇ ਹਾਂ, ਤੁਸੀਂ ਸਾਡੇ ਨਾਲ ਹੋ। ਪਰ ਮੈਂ ਇੱਕ ਗੱਲ ਕਹਿਣੀ ਚਾਹਣਾਗਾ, ਡਾਕਟਰ ਮਨਮੋਹਨ ਸਿੰਘ ਨੂੰ ਪ੍ਰਾਈਮ ਮਿਨਿਸਟਰ ਬਣਾ ਸਕਦੇ ਤੁਸੀਂ, ਪਰ ਇਸ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਨਹੀਂ ਬਣਾ ਬਣਾ ਸਕਦੇ ਸੀ, ਕਿਉਂਕਿ ਜਿਹੜੀ ਤੁਹਾਡੀ ਸੋਚ ਹੈਗੀ ਉਹ ਸਾਡੀਆਂ ਨਸਲਾਂ ਨੂੰ, ਉਹ ਤੁਸੀਂ ਇਤਿਹਾਸ ਪੜ੍ਹਾਉਣਾ ਚਾਹੁੰਦੇ ਹੋ। ਸੰਤਾਲੀ ਤੋਂ ਬਾਅਦ ਸਾਡਾ ਇਤਿਹਾਸ ਬਦਲਿਆ, ਹੁਣ ਆਰ ਐਸ ਆਪਦੇ ਮੁਤਾਬਕ ਇਤਿਹਾਸ ਬਦਲੂਗੀ ਸਾਡਾ। ਔਰ ਸਾਡਾ ਜਿਹੜੀ ਤੁਸੀਂ ਇਕੱਲੀ ਇਹ ਨਹੀਂ ਹੈਗੀ ਤੁਹਾਡਾ, ਕਿਉਂਕਿ ਜਿਹੜਾ ਸਾਰਾ ਹੈ ਨਾ, ਜਦੋਂ ਜਦੋਂ ਬੁੱਧਿਜ਼ਮ ਖਤਮ ਹੋਇਆ ਹੈਗਾ, ਜੋ ਉਸ ਵੇਲੇ ਜਦੋਂ ਟੈਕਸਲਾ ਯੂਨੀਵਰਸਿਟੀ ਤੇ ਨਲੰਦਾ ਦੀ ਯੂਨੀਵਰਸਿਟੀ ਨੂੰ ਕਈ ਕਈ ਸਾਲਾਂ ਤੱਕ ਉਹ ਅੱਗ ਵਿੱਚ ਕਿਤਾਬਾਂ ਸਾੜੀਆਂ ਗਈਆਂ, ਉਹ ਕਿਉਂ ਸਾੜੀਆਂ? ਤੁਹਾਡੀ ਸੋਚ ਉੱਥੋਂ ਨਿਕਲ ਕੇ ਆ ਰਹੀ ਹੈਗੀ ਜਿਹੜੀ ਅੱਜ ਦਾ ਜਿਹੜੇ ਇਹ ਮੂਵ ਹੈਗੀ। ਸਾਡੀ ਜਿਹੜੀ ਪੜ੍ਹਾਈ ਹੈਗੀ ਜਿਹੜੀ ਪੰਜਾਬ ਦੀ ਅੰਗਰੇਜ਼ ਨੇ ਖਤਮ ਕੀਤੀ, ਉਸ ਤੋਂ ਮੈਂ ਸਾਰਿਆਂ ਨੂੰ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ ਕਿ ਟੈਕਸਲਾ ਯੂਨੀਵਰਸਿਟੀ ਦਾ ਨਲੰਦਾ ਦੇ ਵਿੱਚ ਰਿਵਾਈਵਲ ਆਫ ਜਿਹੜਾ ਇਹਨਾਂ ਨੇ ਆਪਦਾ ਰਿਵਾਈਵ ਕਰਨ ਜਿਹੜਾ ਇੱਥੋਂ ਦਾ ਲੋਕਲ ਸੀ ਇਹਨਾਂ ਨੇ ਇਹਨਾਂ ਨੇ ਬੁੱਧਿਜ਼ਮ ਨੂੰ ਖਤਮ ਕਰਨ ਦੇ ਲਈ ਅੱਗ ਲਾਈ ਸੀਗੀ। ਕਿਉਂ ਸੀ? ਉੱਥੇ ਕਿਹੜਾ ਕੋਈ ਲੜਾਈ ਹੁੰਦੀ ਸੀ? ਬੁੱਧਿਜ਼ਮ ਤਾਂ ਕੋਈ ਲੜਾਈ ਦੀ ਗੱਲ ਹੀ ਨਹੀਂ ਹੈਗੀ। ਮੈਂ ਪੁੱਛਣਾ ਚਾਹੁੰਦਾ, ਕੀ ਕੋਈ ਇੱਥੇ ਮਿਨੋਰਟੀ ਨੂੰ ਅਜੇ ਤੱਕ ਕੋਈ ਤੁਸੀਂ ਵਾਈਸ ਚਾਂਸਲਰ ਲਾਇਆ? ਡਾਕਟਰ ਭੀਮ ਰਾਓ ਅੰਬੇਦਕਰ ਦੇ ਨਾਂ ਤੇ ਤੁਸੀਂ ਇੱਥੇ ਕੋਈ ਹਾਲ ਤਾਂ ਬਣਾ ਤੇ, ਕੋਈ ਬਿਲਡਿੰਗਸ ਦਾ ਨਾਂ ਨਾਂ ਰੱਖਤਾ, ਕੀ ਤੁਸੀਂ ਉਹਦੇ ਵਿੱਚ ਕੋਈ ਉਹਨਾਂ ਦੇ ਵਿੱਚੋਂ ਕੋਈ ਵਾਈਸ ਚਾਂਸਲਰ ਲਾਏਗਾ? ਤੁਸੀਂ ਕਿਤੇ ਨਹੀਂ ਲਾਉਂਗੇ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ ਕੋਈ ਨਾ ਕੋਈ ਬੰਦਾ ਅੜ ਜਾਊਗਾ।
ਵੈਸੇ ਇੱਕ ਨਾ
ਅਸੀਂ ਲਾਹੌਰੋਂ ਉੱਥੋਂ ਖੋਇਆ ਸਾਡੇ ਤੋਂ, ਅਸੀਂ ਸ਼ਿਮਲੇ ਆਏ, ਸ਼ਿਮਲਾ ਖੋਇਆ, ਅਸੀਂ ਚੰਡੀਗੜ੍ਹ ਆ ਗਏ। ਓਏ ਹੁਣ ਹਾਂ ਵਿੱਚ ਹਾਂ, ਹੁਣ ਚੰਡੀਗੜ੍ਹ ਵੀ ਖੋਹਣ ਆ ਗਏ ਯਾਰ, ਐਂ ਤਾਂ ਤੁਸੀਂ ਸੁੱਤੇ ਰਹੋਗੇ।
ਹੁਸ਼ਿਆਰਪੁਰ ਵੀ ਵਿੱਚ
ਉਹ ਕਹਿੰਦਾ ਨਾ ਵੀ ਮੇਰੀ ਪਿੰਡ ਦੀ ਫਿਰਨੀ ਤੇ ਕੁਝ ਹਮਲਾਵਰ ਆਏ, ਮੈਂ ਕਿਹਾ ਮੈਨੂੰ ਕੋਈ ਲੋੜ ਨਹੀਂ। ਉਹ ਹੌਲੀ ਹੌਲੀ ਮੇਰੇ ਅਖਬਾਰ 'ਚ ਵੜੇ, ਮੇਰੀ ਪੱਤੀ 'ਚ ਆ ਗਏ, ਪੱਤੀ ਤੋਂ ਬਾਅਦ ਮੇਰੇ ਮਹੱਲੇ 'ਚ ਆ ਗਏ, ਆਖਰ ਸਾਡੇ ਘਰਾਂ 'ਚ ਆ ਗਏ। ਆਖਰ ਜਦੋਂ ਮੇਰੇ ਘਰ ਨੂੰ ਪਏ, ਫਿਰ ਮੈਨੂੰ ਯਾਦ ਆਇਆ ਵੀ ਹਾਂ ਯਾਰ, ਉਹ ਤਾਂ ਬਹੁਤ ਕੁਝ ਹੋ ਗਿਆ, ਮਰ ਗਏ।
ਉਦੋਂ ਨੂੰ ਬਾਕੀ ਮਰ ਗਏ ਸੀ ਯਾਰ।
ਇਹ ਸਾਗੀਆਂ ਸਾਡੀਆਂ ਸੰਘੀਆਂ ਘੁੱਟਣ ਤੱਕ ਆ ਗਿਆ ਇਹ ਸੰਘੀ ਲਾਣਾ। ਸੋ ਇਸ ਸੰਘੀਆਂ ਦੇ ਵਿਰੁੱਧ ਸਾਨੂੰ ਵੱਡਾ ਅੰਦੋਲਨ ਕਰਨਾ ਪੈਣਾ ਸੀ। ਵਧੀਆ ਹੋਇਆ ਉਹ ਹੁਣ ਹੋਇਆ। ਉੱਨੀ ਦੇ ਵਿੱਚ ਮੈਂ ਇੱਥੋਂ ਜਰਨਲਿਜ਼ਮ ਦਾ ਡਿਪਲੋਮਾ ਕੀਤਾ, ਵੀਹ ਸੌ ਉੱਨੀ ਦੇ ਵਿੱਚ। ਜਦੋਂ ਤੋਂ ਵੀ ਯੂਨੀਵਰਸਿਟੀ ਨਾਲ ਜੁੜਿਆ, ਇਹ ਚੀਜ਼ ਹਮੇਸ਼ਾ ਮਾਈਂਡ 'ਚ ਰਹਿੰਦੀ ਆ ਵੀ ਨਹੀਂ ਯਾਰ, ਸਾਡੇ ਆਪ ਦੇ ਸਾਡੇ ਫੈਸਲੇ ਕਰਨ।
ਅ, ਦੋਸਤੋ, ਪੰਜਾਬ ਯੂਨੀਵਰਸਿਟੀ ਦੇ ਵਿੱਚ ਉਸੇ ਸ- ਥਾਂ ਦੇ ਉੱਤੇ ਵਾਈਸ ਚਾਂਸਲਰ ਦੇ ਬਾਹਰ ਜਿਹੜਾ ਚੌਂਕ ਬਣਿਆ ਹੋਇਆ, ਜਿਹਦਾ ਵਿਦਿਆਰਥੀਆਂ ਨੇ ਨਾਮ ਹੀ ਧਰਨਾ ਪੁਆਇੰਟ ਦਿੱਤਾ ਸੀ, ਉੱਥੇ ਉਸੇ ਥਾਂ ਤੇ ਜਿੱਥੇ ਇਹਨਾਂ ਨੇ ਐਫੀਡੇਵਿਟ ਸਾਈਨ ਕਰਵਾਇਆ ਸੀ ਵੀ ਇੱਥੇ ਕੋਈ ਧਰਨਾ ਨਹੀਂ ਲੱਗ ਸਕਦਾ, ਤੁਹਾਨੂੰ ਇੱਕ ਥਾਂ ਦਿੱਤੀ ਹੈ ਇੱਕ ਖੂੰਜੇ ਦੇ ਵਿੱਚ, ਉੱਥੇ ਹੀ ਬੈਠ ਕੇ ਪਿਛਲੇ ਕਈ ਦਿਨਾਂ ਤੋਂ ਦਿਨ ਰਾਤ ਦਾ ਇੱਕ ਮੋਰਚਾ ਚੱਲ ਰਿਹਾ, ਜਿਹਦੀ ਕਮਾਂਡ ਇੱਥੋਂ ਦੀਆਂ ਵਿਦਿਆਰਥੀ ਜਥੇਬੰਦੀਆਂ ਦੇ ਹੱਥ ਦੇ ਵਿੱਚ ਹੈ। ਉਹਨਾਂ ਨੇ ਹੰਬਲਾ ਮਾਰ ਕੇ ਇਸ ਯੂਨੀਵਰਸਿਟੀ ਨੂੰ, ਜਿਹੜੀ ਸੈਨੇਟ ਹੈ, ਜਿਹਨੂੰ ਇਹਨਾਂ ਨੇ ਪਿਛਲੇ ਸਾਲ ਤੋਂ ਚੋਣਾਂ ਕਰਵਾਉਣ ਲਈ ਮਨਾ ਕਰਤਾ ਸੀ ਤੇ ਹੁਣ ਨੋਟੀਫਿਕੇਸ਼ਨ ਕੱਢਤਾ ਵੀ ਅਸੀਂ ਸੈਨੇਟ ਨੂੰ ਹੀ ਭੰਗ ਕਰ ਰਹੇ ਹਾਂ। ਸੈਨੇਟ ਉਹ ਬਾਡੀ ਜਿਹਦੇ ਬਾਰੇ ਇੱਥੇ ਤੁਹਾਨੂੰ ਵੀ ਪਤਾ ਹੈ ਵੀ ਇਹ ਇੱਥੇ ਇਲੈਕਟ ਹੋ ਕੇ ਬਹੁਤੇ ਨਾਮ ਬੰਦੇ ਜਿਹੜੇ ਨੇ ਉਹ ਚੁਣ ਕੇ ਆਉਂਦੇ ਨੇ, ਨਾਮਜ਼ਦ ਹੋ ਕੇ ਨਹੀਂ। ਕੇਂਦਰ ਸਰਕਾਰ ਦਾ ਇੱਕੋ ਇੱਕ ਉਹਦੇ ਵਿੱਚ ਸਮੱਸਿਆ ਹੈ, ਉਹਨਾਂ ਦੇ ਰਾਹ ਦੇ ਵਿੱਚ ਰੋੜਾ ਸੈਨੇਟ ਇਸ ਕਰਕੇ ਹੈ ਕਿਉਂਕਿ ਉਹ ਆਪਣੇ ਫੈਸਲੇ ਨਹੀਂ ਲਾਗੂ ਕਰਵਾ ਸਕਦੇ।
ਤੁਹਾਡੀ ਸਰਕਾਰ 'ਚ ਵੀ ਕੰਮ ਕਰ ਰਹੇ ਨੇ ਨਾ ਸਾਡੇ ਲੀਡਰ ਸਾਹਿਬਾਨ ਪੰਜਾਬ ਦੇ, ਹਨਾ, ਬਹੁਤ ਤੁਹਾਡੇ ਲਈ ਕੰਮ ਕਰ ਰਹੇ ਆ, ਸਾਡੇ ਆਰਮੀ 'ਚ ਕੰਮ ਕਰ ਰਹੇ, ਇੱਥੋਂ ਦੀ ਦੇਣ ਹੈ ਸਾਡੀ ਯੂਨੀਵਰਸਿਟੀ ਦੀ, ਹਨਾ। ਅਸੀਂ ਤੁਹਾਨੂੰ ਕਿੰਨਾ ਕੁਛ ਦਿੱਤਾ ਹੈ ਤੇ ਤੁਸੀਂ ਸਾਡੇ ਨਾਲ ਕੀ ਕਰ ਰਹੇ ਹੋ? ਤੁਸੀਂ ਲੈ ਰਹੇ ਹੋ, ਖੋ ਰਹੇ ਹੋ, ਇਹਦੇ ਨਾਲ ਕੀ ਮਿਲੂਗਾ ਤੁਹਾਨੂੰ?
ਤੁਸੀਂ ਅਪੀਲ ਕਿਹਨੂੰ ਕਰਨਾ ਚਾਹੁੰਦੇ ਸੀ?
ਕੀ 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 ਕਿਉਂ ਕਰ ਰਹੇ ਹੋ ਤੁਸੀਂ ਇਹ? ਤੁਸੀਂ ਨਾ ਕਰੋ। ਦੇਖੋ, ਜੇ ਤੁਸੀਂ ਇਹ ਕਰਨਾ ਨਾ, ਕਦੇ ਕਦੇ ਤੁਸੀਂ ਸਾਨੂੰ ਕਿਸਾਨਾਂ ਦੇ ਸਾਨੂੰ ਕਿਸਾਨਾਂ ਨੂੰ ਸਾਨੂੰ ਧਰਨੇ ਲਾਣੇ ਪੈ ਰਹੇ ਆ, ਸਾਡੇ ਤੋਂ ਬਿਜ਼ਨਸ ਖੋਏ ਜਾ ਰਹੇ ਆ, ਹੁਣ ਸਾਡੇ ਸਟੂਡੈਂਟਸ ਤੇ ਆ ਗਿਆ। ਤੁਸੀਂ ਸਾਡੇ ਟੀਕਾ ਲਾ ਲਾ ਕੇ ਦੇਖਦੇ ਹੋ ਜੀ। ਹਾਂਜੀ, ਮੈਨੂੰ ਦੱਸ ਦਿਓ ਕੀ ਕੱਢ ਲਓਗੇ, ਕੀ ਕੱਢ ਲਓਗੇ? ਪਰ ਤੁਸੀਂ ਆਹ ਕੰਮ ਨਾ ਕਰੋ। ਹੁਣ ਮੈਂ ਨਾ ਇੱਥੇ ਆਵਾਜ਼ ਦੇਣਾ ਚਾਹੁੰਦੀ ਹਾਂ ਐਜ਼ ਅ ਮਦਰ, ਇੱਕ ਮਾਂ ਇੱਕ ਬੱਚਿਆਂ ਦੀ ਸਪੋਰਟ ਲਈ ਆਈ ਹੈ ਇੱਥੇ। ਇੱਕ ਮਾਂ ਆਈ ਹੈ, ਇੱਕ ਮਾਂ ਦੇ ਬਹੁਤ ਜ਼ਿੰਮੇਵਾਰੀਆਂ, ਮੈਂ ਘਰ 'ਚ ਉਹ ਜ਼ਿੰਮੇਵਾਰੀਆਂ ਨਿਭਾ ਕੇ ਅੱਜ ਮੈਂ ਚਾਰ ਵਜੇ ਦੀ ਉੱਠੀ ਹੋਈ ਹਾਂ ਕਿ ਬੱਚਿਆਂ ਤੱਕ ਪਹੁੰਚੀ ਹਾਂ ਮੈਂ, ਠੀਕ ਹੈ। ਮੈਂ ਉਹਨਾਂ ਮੈਂ ਕਿਉਂ ਆਈ ਹਾਂ? ਕਿਉਂਕਿ ਮੇਰੇ ਬੱਚਿਆਂ ਨੇ ਇੱਥੇ ਸਾਹ ਲੈਣਾ, ਇੱਥੇ ਉਹਨਾਂ ਦਾ ਔਖਾ ਹੋ ਜੂ, ਉਹ ਧਰਨਿਆਂ ਤੇ ਆ ਕੇ ਬੈਠਣਗੇ ਕੱਲ੍ਹ ਨੂੰ ਸੈੱਟ ਹੋ ਕੇ, ਫਿਰ ਉਹਨਾਂ ਨਾਲ ਫੇਰ ਫੇਰ ਕੁਝ ਜਿੱਥੇ ਬਿਜ਼ਨਸ ਹੋਊਗਾ ਉਹ ਫੇਰ ਧਰਨਿਆਂ ਤੁਸੀਂ ਕੰਟਰੋਲ ਕਰੋਗੇ। ਪਲੀਜ਼ ਆ ਨਾ ਕਰੋ, ਕੁਦਰਤ ਦੀ ਤੋਂ ਡਰੋ ਹੇ ਰਾਜਨ, ਡਰ ਡਰ ਰਾਜਨ, ਉਸ ਕੁਦਰਤ ਤੋਂ ਡਰ। ਜੇ ਉਹ ਤੁਹਾਨੂੰ ਤਾਕਤ ਦੇਤੀ ਨਾ ਤਾਂ ਲੋਕਾਂ ਦੀ ਭਲਾਈ ਵਾਸਤੇ ਆ ਤੇ ਕਰ ਲੋ। ਔਰ ਅਸੀਂ ਸਿੱਖ, ਅਸੀਂ ਸਾਡਾ ਪੰਜਾਬ ਹਿੰਦੂ ਸਿੱਖ, ਅਸੀਂ ਇੱਕ ਭਰਾ, ਅਸੀਂ ਖੜੇ ਆ ਇਕੱਠੇ, ਅਸੀਂ ਤੁਹਾਡੇ ਵੀ ਕੰਮ ਕਰਦੇ, ਪਰ ਤੁਸੀਂ ਸਾਡੇ ਆਏ ਨਾ ਨਾ ਕਰੋ, ਸਾਨੂੰ ਖਤਮ ਨਾ ਨਾ ਕਰੋ।
Very good,
ਅਸੀਂ ਹਿੰਦੂ ਸਿੱਖ ਨਾਲੇ ਸੁਣ ਲਓ, ਮੈਂ ਸਾਰੇ ਦੇਸ਼ ਨੂੰ ਵਿਦੇਸ਼ 'ਚ ਕਹਿਣਾ ਚਾਹੁੰਦੇ ਆ, ਅਸੀਂ ਅਸੀਂ ਇੱਕ ਸਾਹ ਹਿੰਦੂ ਸਿੱਖ ਭਰਾ ਨੇ, ਸਾਨੂੰ ਕੋਈ ਅਲੱਗ ਨਾ ਕਰੋ। ਕੋਈ ਵੀ ਕੰਨ ਖੋਲ ਕੇ ਸੁਣ ਲਓ, ਅੱਖਾਂ ਖੋਲ ਕੇ, ਦਿਮਾਗ ਖੋਲ ਕੇ, ਨਾ ਕੋਈ ਅੱਡ ਕਰ ਸਕਦਾ। ਔਰ ਹਿੰਦੂ ਅਸੀਂ ਸੇਫ ਹਾਂ ਐਸ ਪੰਜਾਬ, ਜਿੰਨਾ ਅਸੀਂ ਇੱਥੇ ਸੇਫ ਹਾਂ ਕਿਤੇ ਨਹੀਂ ਸੇਫ ਹੈਗੇ।
very good.
ਗੱਲ ਸੁਣ ਲਓ। ਨਾਲੇ ਇੱਕ ਗੱਲ ਹੋਰ ਹੈ, ਇੱਕ ਮਾਂ ਮੈਂ ਆ ਸਕਦੀ ਹਾਂ, ਸੋ ਬਿਮਾਰ ਸੀ, ਸੋ ਮੈਨੂੰ ਘਰੇ ਪ੍ਰੋਬਲਮ ਸੀ, ਪਰ ਮੈਂ ਆਈ। ਪਰ ਮੈਂ ਉਹਨਾਂ ਤਾਂ ਹੀ ਮੈਂ ਉਹਨਾਂ ਮਾਵਾਂ ਨੂੰ ਕਹਿੰਦੀ ਆ, ਮਾਓ ਅੱਜ ਨਿਕਲੋ। ਕੀ ਹੈ ਤੁਸੀਂ ਘਰੇ ਆਪਾਂ ਲੜਦੇ ਆ ਨਾ ਸਹੁਰਿਆਂ 'ਚ ਕਿ ਮੇਰੇ ਬੱਚੇ ਨੂੰ ਆਹ ਚਾਹੀਦਾ ਹੈ, ਬੱਚਿਆਂ ਦੇ ਹੱਕ ਵਾਸਤੇ ਤੁਸੀਂ ਪਤੀਆਂ ਨਾਲ ਲੜਦੇ ਹੋ, ਸਹੁਰਿਆਂ ਨਾਲ ਲੜਦੇ ਹੋ, ਚਾਚੇ ਤਾਈਆਂ ਨਾਲ ਲੜਦੇ ਹੋ। ਅੱਜ ਜਿੱਥੇ ਤੁਹਾਡੀ ਬੱਚਿਆਂ ਦੀ ਜ਼ਿੰਦਗੀ ਦਾ, ਤੁਹਾਡੀ ਕਰੀਅਰ ਦਾ ਸਵਾਲ, ਅੱਜ ਆ ਕੇ ਲੜੋ ਨਾ, ਅੱਜ ਖੜੋ ਨਾ, ਬਚਾਓ ਆਪਣੇ ਬੱਚਿਆਂ ਨੂੰ।
ਭੈਣ ਜੀ ਇੱਕ ਗੱਲ ਦੱਸਿਓ ਜੇ ਮੈਨੂੰ, ਇੱਕ ਗੱਲ ਭੈਣ ਜੀ, ਭੈਣ ਜੀ ਇੱਕ ਗੱਲ ਦੱਸਿਓ ਜੇ, ਇਹ ਤੁਸੀਂ ਸਮਝ ਗਏ ਹੋ ਨਾ ਕਿ ਸਾਨੂੰ ਜਦੋਂ ਇਹਨਾਂ ਕੋਲੇ ਜਵਾਬ ਨਹੀਂ ਹੁੰਦੇ ਤਾਂ ਫੇਰ ਪਤਾ ਕੀ ਆਂਦੇ ਨੇ, ਤੁਸੀਂ ਹਿੰਦੂ ਹੋ, ਇਹ ਸਿੱਖ ਨੇ,
ਭੈਣੋ ਮੇਰੀ ਰਿਕੁਐਸਟ ਹੈ। ਹਾਂਜੀ,
ਉਹ ਮੁਸਲਮਾਨ ਨੇ, ਇਹ ਮੁਸਲਮਾਨ ਨੇ।
ਇਹ ਦਲਿਤ ਨੇ, ਇਹ ਜੱਟ ਨੇ, ਇਹ ਮੁਸਲਮਾਨ ਨੇ, ਕ੍ਰਿਸਚੀਅਨ ਨੇ, ਆਂਦੇ ਆ ਨਾ। ਮੈਨੂੰ ਸਭ ਤੋਂ ਜ਼ਿਆਦਾ ਖੁਸ਼ੀ ਹੋਈ ਜਦੋਂ ਤੂੰ ਤੁਸੀਂ ਸਡਨ ਇਹ ਗੱਲ ਕਹੀ, ਜਿਸ ਦਿਨ ਅਸੀਂ ਇਨਸਾਨ ਬਣ ਕੇ ਤੇ ਆਪਦੀ ਮਿੱਟੀ ਲਈ ਵੋਟ ਪਾਉਣ ਲੱਗ ਗਏ ਨਾ, ਇਹ ਬੰਦੇ ਦੇ ਪੁੱਤ ਬਣ ਜਾਣਗੇ ਸਾਰੇ ਦੇ ਸਾਰੇ।
ਔਰ ਸਾਰੇ ਅਸੀਂ ਬਹੁਤ ਇੱਕ ਆ, ਅਸੀਂ ਇੰਨੇ ਇੱਕ ਆ ਨਾ। ਹੁਣ ਤੁਹਾਨੂੰ ਪਤਾ ਕੀ ਹੈ, ਹੁਣ ਅੱਜ ਦਸ ਤਰੀਕ ਤੋਂ ਬਾਅਦ ਅਸੀਂ ਧਰਨਿਆਂ ਦਾ ਕਲਚਰ ਖਤਮ ਕਰਾਂਗੇ ਔਰ ਦਿਖਾਵਾਂਗੇ ਵੀ ਧਰਨੇ ਅਸੀਂ ਲਗਾਣੇ ਨਹੀਂ, ਅਸੀਂ ਸਿਸਟਮ ਹੀ ਐਸਾ ਸੈੱਟ ਕਰ ਦਾਂਗੇ, ਕਿਉਂਕਿ ਅਸੀਂ ਇਹ ਪਕੜ ਪਾ ਗਏ। ਤੁਸੀਂ ਟੀਕਾ ਲਾ ਕੇ ਦੇਖਦੇ ਹੋ, ਅਸੀਂ ਐਂਟੀਡੋਟ ਹੁਣ ਤਿਆਰ ਕਰ ਲਾਂਗੇ, ਤਿਆਰ ਹੋਈ ਪਈ ਹੈ। ਠੀਕ ਹੈ, ਸੋ ਨਿਹਾਲ, ਜੈ ਸ਼੍ਰੀ ਰਾਮ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਅਸੀਂ ਇੱਕ ਹਾਂ, ਇੱਕ ਸਮਝ ਲਓ, ਸਮਝ ਲਿਆ ਨਾ? ਜਦੋਂ ਇਹ ਏਕਤਾ ਆ ਗਈ ਨਾ ਤਾਂ ਅਸੀਂ ਕੁਝ ਵੀ ਕਰ ਸਕਦੇ ਹਾਂ। ਨਾਲੇ ਜਿਹੜੇ ਬੱਚੇ ਕੈਨੇਡਾ ਜਾਂਦੇ ਆ ਨਾ, ਜਿਹੜੇ ਸਰਕਾਰਾਂ ਨੇ ਕਿਹਾ ਕਿ ਅਸੀਂ ਬੁਲਾਵਾਂਗੇ, ਅਸੀਂ ਕੈਨੇਡਾ ਨਹੀਂ ਜਾਣ ਦਿੰਦੇ, ਹੁਣ ਮੈਂ ਤੁਹਾਨੂੰ ਦੱਸ ਰਹੀ ਹਾਂ, ਜਿਹੜੀਆਂ ਵਰਕਸ਼ਾਪ ਜਿੱਥੇ ਜਹਾਜ਼ ਠੀਕ ਹੁੰਦੇ ਨੇ ਕੈਨੇਡਾ 'ਚ, ਉਹ ਆਉਂਦੀ ਹੈ, ਉੱਥੇ ਪੰਜ ਸੌ ਡਾਲਰ ਮਿਲਦਾ ਹੈ ਘੰਟੇ ਦਾ। ਉੱਥੇ ਇੱਕ ਵਰਕਸ਼ਾਪ ਬਣੀ ਹੋਈ ਹੈ, ਕੀ ਉਹ ਵਰਕਸ਼ਾਪ ਸਾਡੇ ਇੱਥੇ ਨਹੀਂ ਖੁੱਲ ਸਕਦੀ? ਇੱਕ ਵਰਕਸ਼ਾਪ ਕੈਨੇਡਾ ਸਿੱਖਣ ਜਾਂਦੇ ਆ, ਉੱਥੇ ਐਡਮਿਸ਼ਨ ਹੀ ਨਹੀਂ ਹੁੰਦੀ ਬੱਚੇ ਦੀ, ਕਿੰਨੇ ਉਹਨੂੰ ਟੈਫ ਕਲੀਅਰ ਕਰਨੇ ਪੈਂਦੇ ਆ, ਨਾਨ ਮੈਡੀਕਲ, ਉਹ ਇੱਥੇ ਲਗਾ ਦਿਓ ਸਾਡੇ ਬੱਚਿਆਂ ਨੂੰ।
ਇੱਕ ਦੱਸੋ ਜੀ ਭੈਣ ਜੀ ਹੋਰ ਗੱਲ, ਕਿਉਂ ਜਾਂਦੇ ਆ ਸਾਡੇ ਮੁੰਡੇ ਬਾਹਰ, ਕਾਰਨ ਕੀ ਹੈ, ਤੁਹਾਨੂੰ ਕੀ ਲੱਗਦਾ ਹੈ?
ਕਿਉਂਕਿ ਇੱਥੇ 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 ਕੀਤਾ ਨਹੀਂ, ਸੇਫ ਨਹੀਂ, ਜੇ ਬਿਜ਼ਨਸ ਹੋ ਗਿਆ ਉਹ ਨਹੀਂ ਸੇਫ, ਜਾਨ ਨਹੀਂ ਸੇਫ।
ਇਹ ਕਿਹਨੇ ਕਰਨਾ ਹੈ? ਇਹ ਸਿਸਟਮ ਨੇ।
ਸਿਸਟਮ ਨੇ
ਹੁਣ ਇਹਦਾ ਵੀ ਜਵਾਬ ਦਿਓ ਜੇ, ਉਹ ਸਿਸਟਮ ਬਣਾਉਂਦਾ, ਉਹ ਸਿਸਟਮ ਨੂੰ ਚਲਾਉਂਦਾ ਕੌਣ ਹੈ?
ਜਿਹੜਾ ਪਾਵਰ ਵਿੱਚ ਆਂਦਾ ਉਹ ਕਹਿੰਦਾ ਮੇਰੀ ਪਾਵਰ, ਸਰਕਾਰ ਸਰਕਾਰ ਚਲਾਉਂਦੀ ਹੈ।
ਸਰਕਾਰ ਨਾ, ਸਰਕਾਰ ਤੇ ਸਰਕਾਰ ਚੁਣੀ ਕਿਹਨੇ ਹੈ?
ਚੁਣਦੇ ਕੌਣ?
ਸਰਕਾਰ ਆਪਾਂ ਹੀ ਚੁਣੀ ਆ ਨਾ।
ਆਪਾਂ ਚੁਣੀ ਆ ਨਾ।
ਬਿਲਕੁਲ। ਤੁਸੀਂ ਕਿਹਨੂੰ ਵੋਟ ਪਾਈ ਸੀ? ਮੈਂ ਇਸ ਲਈ ਨਹੀਂ ਪੁੱਛ ਰਿਹਾ ਕਿ ਤੁਹਾਨੂੰ ਕਾਰਨਰ ਕਰਾਂ, ਜਸਟ ਟੈਲ ਮੀ ਕਿਹਨੂੰ ਵੋਟ ਪਾਈ ਸੀ। ਥੋੜਾ ਆਪਾਂ ਇੱਕ ਕੰਸਟਰਕਟਿਵ ਗੱਲ ਕਰਾਂਗੇ।
ਦੇਖੋ ਜੀ, ਮੈਂ ਮੈਂ ਦੱਸਦੀ ਹਾਂ, ਮੈਂ ਦੱਸ ਇੱਕ
ਮੈਂ ਨਹੀਂ, ਮੈਂ ਪਤਾ ਕਿਉਂ ਪੁੱਛਿਆ, ਮੈਂ ਦੱਸਦਾ ਤੁਹਾਨੂੰ ਮੈਂ ਕਿਉਂ ਪੁੱਛ ਰਿਹਾ। ਚਲੋ ਤੁਸੀਂ ਦੱਸੋ ਨਾ, ਮੈਂ ਇੱਕ ਗੱਲ ਪੁੱਛ ਲੈਣਾ। ਇੱਕ ਗੱਲ ਸੁਣਨਾ, ਇੱਕ ਸੁਣ ਲਿਓ ਜੀ ਮੇਰੀ ਗੱਲ, ਧਿਆਨ ਨਾਲ ਸੁਣਿਓ ਜੀ।
ਹਾਂਜੀ ਹਾਂਜੀ ਹਾਂਜੀ
ਅਸੀਂ ਜਿਹਨੂੰ ਵੀ ਵੋਟ ਪਾਉਣੇ ਆ, ਕਦੇ ਉਹਦੀ ਡਿਟੇਲ ਪੁੱਛੀ ਆ ਅਸੀਂ ਕਿ ਤੁਹਾਡੀ ਐਜੂਕੇਸ਼ਨ ਪਾਲਿਸੀ ਕੀ ਹੋਊਗੀ?
ਜੀ
ਅਸੀਂ ਪੁੱਛੀ ਹੈ?
ਜੀ ਬਿਲਕੁਲ
ਜੇ ਆਪਾਂ ਪੁੱਛ ਲਈਏ, ਜੇ ਅਸੀਂ ਇਹ ਸੁਣ ਲਈਏ ਸਿਸਟਮ ਕਿਹਨੂੰ ਕਹਿੰਦੇ ਆ ਕਿ ਇੱਥੇ ਪੁਲਿਸ ਕਿਵੇਂ ਫੰਕਸ਼ਨਿੰਗ ਕਰਦੀ ਹੈ, ਇੱਥੇ ਸਿਵਲ ਐਡਮਿਨਿਸਟ੍ਰੇਸ਼ਨ ਕਿਵੇਂ ਚੱਲਦੀ ਹੈ, ਉਹਨਾਂ ਸਾਰਿਆਂ ਨੂੰ ਕੰਟਰੋਲ ਸਰਕਾਰ ਕਰਦੀ ਹੈ ਨਾ, ਸਰਕਾਰ ਆਪਾਂ ਚੁਣਦੇ ਆ, ਫਿਰ ਲਾਮਾ ਉਹਨਾਂ ਨੂੰ ਦਿੰਨੇ ਆ, ਤਾਂ ਆਪਾਂ ਪਹਿਲਾਂ ਕਿਉਂ ਨਹੀਂ ਪੁੱਛਦੇ?
ਸਰ, ਮੈਂ ਤੁਹਾਨੂੰ ਇੱਕ ਜਿਹੜਾ ਮੈਂਟਲ ਲੈਵਲ ਹੈ ਨਾ, ਜਿਹੜਾ ਮੈਂਟਲ
ਨਹੀਂ, ਪਰ ਚੁਣਨ ਚੁਣੇ ਹੋਇਆਂ ਨੂੰ ਵੀ ਫਰਜ਼ ਤਾਂ ਉਹਨਾਂ ਦਾ ਬਣਦਾ ਲੋਕਾਂ ਲਈ ਕੰਮ ਕਰਨਾ, ਤੇ ਜੇ ਉਹਨਾਂ ਨੂੰ ਚੁਣ ਕੇ ਲਿਆਂਦਾ ਤਾਂ ਉਹਨਾਂ ਤੋਂ ਸਵਾਲ ਕਰਨਾ ਲੋਕਾਂ ਦਾ ਫਰਜ਼ ਹੈ। ਜੇ ਉਹ ਨਹੀਂ ਲੋਕਾਂ ਲਈ ਕੰਮ ਕਰਦੇ ਤਾਂ ਉਹਨਾਂ ਨੂੰ ਲਾਹੁਣਾ ਵੀ ਲੋਕਾਂ ਦਾ ਫਰਜ਼ ਹੈ। ਮੈਨੂੰ ਲੱਗਦਾ ਵੀ ਇਹ ਵੱਡਾ ਆਪਸ਼ਨ ਹੋਣਾ ਚਾਹੀਦਾ ਵਾ ਹਮੇਸ਼ਾ ਤੋਂ।
ਪਰਫੈਕਟ ਗੱਲ, ਇਹ ਸਹੀ ਗੱਲ ਹੈ। ਬਟ ਹੁਣ ਨਹੀਂ ਅਮਨ, ਬਟ ਇਹਦੇ 'ਚ ਇੱਕ ਹੋਰ ਸਿਸਟਮ ਹੈ ਕਿ ਅਸੀਂ ਜਿਹਨੂੰ ਇੱਕ ਵਾਰੀ ਗਲਤੀ ਕਰੇ ਤਾਂ ਆਪਾਂ ਪਰਖ ਲਿਆ ਨਾ, ਤਾਂ ਫਿਰ ਵਾਰ-ਵਾਰ ਗਲਤੀ ਕਿਉਂ ਕਰ ਰਹੇ ਹਾਂ?
ਇਹ ਸਿਸਟਮ ਦੇ ਵਿੱਚ ਹੀ ਸਮੱਸਿਆ ਹੈ ਜਿੰਨੇ ਬੈਠੇ ਨੇ।
ਬਈ ਇਹਦੇ 'ਚ ਇੱਕ ਆਪਣੇ ਪੇਰੈਂਟਸ ਦਾ ਵੀ ਯੋਗਦਾਨ ਆ।
ਹੂੰ
ਆਪਣੇ ਐ ਕਹਿੰਦੇ ਵੀ ਸਾਧ ਨਾ ਹੋਵੇ ਜਾਂ ਅਣਖੀ ਨਾ ਹੋਵੇ ਬੰਦਾ, ਚੋਰ ਜੰਮ ਪਏ।
ਹੂੰ ਹੂੰ
ਆਪਾਂ ਜੇ ਹੱਕ ਸੱਚ ਦੀ ਕੋਈ ਬੱਚਾ ਆਵਾਜ਼ ਉਠਾਵੇ, ਪੇਰੈਂਟਸ ਲੱਤਾਂ ਪਿੱਛੇ ਨੂੰ ਖਿੱਚਦੇ ਆ।
ਨਹੀਂ, ਇੱਕ ਵੱਡੀ
ਮੈਨੂੰ ਆ ਇਹਨਾਂ ਦੀ ਖੁਸ਼ੀ ਕਿਉਂ ਹੋਈ ਹੈ ਕਿ ਬੋਲੇ?
ਇਹਨਾਂ ਨੇ ਵਧੀਆ ਵਧੀਆ ਗੱਲ ਕੀਤੀ।
ਨਹੀਂ ਨਹੀਂ ਤੁਸੀਂ ਤੁਸੀਂ ਇਹ ਕਿਹਾ ਵੀ ਚੁਣਦੇ ਕਿਉਂ ਆ?
ਪਿੱਛੇ ਹੋ ਜਾ ਮਾੜਾ ਜਿਹਾ। ਹੂੰ
ਹੁਣ ਸਰਪੰਚੀ ਦੀ ਚੋਣ ਲਈ ਜੇ ਕਿਸੇ ਨੇ ਲੜਨਾ ਹੋਵੇ, ਇੱਕ ਕਰੋੜ ਰੁਪਈਆ ਉਹਨੂੰ ਚਾਹੀਦਾ ਘੱਟੋ ਘੱਟ। ਤੁਸੀਂ ਇਹ ਦੇਖੋ ਵੀ ਐਮਐਲਏ
ਹੂੰ
ਮੈਂ ਦੁੱਧ ਉਦੋਂ ਪੀਉਂਗੀ ਜਦੋਂ ਆਪਾਂ ਜਿੱਤ ਗਏ, ਬਸ ਉਦੋਂ ਪਊਂਗੀ, ਹੁਣ ਤਾਂ ਮੇਰੀ ਅੜਖੀ ਵੀ
ਬਣਨਾ ਤਾਂ ਉਹਨੂੰ ਕਿੰਨੇ ਕਰੋੜ ਚਾਹੀਦੇ। ਤੁਸੀਂ ਪਹਿਲਾਂ ਹੀ ਇਹ ਗੱਲ ਕੀਤੀ ਨਾ ਵੀ ਤੁਸੀਂ ਜਾਂ ਮੈਂ ਇਹ ਚੋਣਾਂ ਲੜ ਨਹੀਂ ਸਕਦੇ, ਸਾਡੀਆਂ ਜਿਹੋ ਜਿਹੀ ਹਾਲਤ ਹੈ, ਅਸੀਂ
ਹੂੰ
ਆਪਾਂ ਜਿੱਤ ਗਏ ਉਦੋਂ ਲਵਾਂਗੇ।
ਚੋਣਾਂ ਲੜ ਹੀ ਨਹੀਂ ਸਕਦੇ, ਅਸੀਂ ਉਸ ਤਰ੍ਹਾਂ ਦਾ ਪ੍ਰਚਾਰ ਹੀ ਨਹੀਂ ਕਰ ਸਕਦੇ।
ਹੂੰ
ਸਾਰਾ ਮੀਡੀਆ ਤੰਤਰ ਉਹਨਾਂ ਦੇ ਹੱਥ ਦੇ ਵਿੱਚ ਆ, ਸਾਰੀ ਤਰ੍ਹਾਂ ਦੀ ਪੋਲਿਟਿਕਸ ਹੈ, ਸਭ ਤੋਂ ਵੱਡੀ ਗੁੰਡਾਗਰਦੀ ਅੱਜ ਕੱਲ ਗੁੰਡੇ ਗਰੋਹ, ਗੈਂਗਸਟਰ, ਇਹ ਸਭ ਕੁਝ ਪਾਲਿਆ ਹੋਇਆ। ਕਿਉਂ? ਕਿਉਂਕਿ ਉਹਨਾਂ ਨੇ ਆਪਦੀ ਸਿਆਸਤ ਕਾਇਮ ਕਰਨੀ ਹੈ। ਤਾਂ ਇਸ ਕਰਕੇ ਇਹ ਬਹੁਤ ਇਸ ਪੱਧਰ ਦੇ ਉੱਤੇ ਇੱਕ ਬਹੁਤ ਗੰਦੀ ਰਾਜਨੀਤੀ ਹੈ। ਲੋੜ ਸਾਨੂੰ ਕੀ ਹੈ? ਲੋੜ ਹੈ ਅੱਜ ਲੋਕਾਂ ਨੂੰ ਵੱਧ ਤੋਂ ਵੱਧ ਜਾਗਰੂਕ ਕਰਨ ਦੀ ਵੀ ਇਹਨਾਂ ਸਰਕਾਰਾਂ, ਇਹਨਾਂ ਲੋਕਾਂ ਤੋਂ ਆਪਾਂ ਆਸ ਨਾ ਰੱਖੀਏ। ਆਸ ਸਾਨੂੰ ਕਾਹਦੇ ਤੋਂ ਆ? ਸਾਡੇ ਇਕੱਠਾਂ ਤੋਂ, ਸਾਡੀਆਂ ਆਪਦੀਆਂ ਜਥੇਬੰਦੀਆਂ ਤੋਂ ਆਸ ਰੱਖੀਏ, ਲੜੀਏ ਇਹਨਾਂ ਦੇ ਨਾਲ।
ਨਹੀਂ ਬੇਟਾ, ਇਹਦੇ 'ਚ ਇੱਕ ਮੇਰੀ ਸਬਮਿਸ਼ਨ ਹੈ ਕਿ ਕੀ ਆਪਾਂ ਇਕੱਠ ਹੀ ਕਰਦੇ ਰਵਾਂਗੇ? ਕੀ ਆਪਾਂ ਹਮੇਸ਼ਾ ਇਹੀ ਕਰਦੇ ਰਵਾਂਗੇ ਕਿ ਇੱਕ ਬਣ ਗਿਆ ਤੇ ਫੇਰ ਉਹਦੇ ਪਿੱਛੇ ਭੱਜੀਏ? Why not? ਆਪਾਂ ਚੁਣਨ ਵੇਲੇ ਕਿਉਂ ਨਹੀਂ ਸੋਚਦੇ ਕਿ ਆਪਾਂ ਕੀ ਕਰਨਾ ਹੈ?
ਹੁਣ ਅੰਨਿਆਂ ਚੋਂ ਕਾਣਾ ਰਾਜਾ ਚੁਣਨਾ ਪੈਂਦਾ ਹੀ, ਲੋਕ ਫਿਰ ਉਸ ਹਿਸਾਬ ਨਾਲ ਜਿਵੇਂ ਅੰਦੋਲਨ ਉਹਨਾਂ ਨੇ ਪਿਛਲੀ ਵਾਰ।
ਨਹੀਂ ਬੇਟਾ, ਬੇਟਾ ਉਹਦਾ ਵੀ ਇਲਾਜ ਹੈ।
ਹਾਂਜੀ,
ਨਹੀਂ ਬੇਟਾ, ਉਹਦਾ ਵੀ ਇਲਾਜ ਹੈ। ਆਪਾਂ ਇਹ ਕਹਿ ਦਈਏ ਕਿ ਜਾਂ ਤਾਂ ਇਸ ਪਾਲਿਸੀ ਤੇ ਆਓ ਜਾਂ ਭੱਜੋ ਇੱਥੋਂ, ਕੀ ਇਹ ਡਿਟੇਲ ਦੇਣਗੇ ਐਫੀਡੇਵਿਟ ਦੇ?
ਇੱਕ ਬੀਸੀ ਬੀਸੀ ਸਾਹਿਬ ਲਈ ਬੋਲਣਾ।
ਆਪਾਂ ਨੂੰ ਕੋਈ ਤਾਂ ਤਰੀਕਾਕਾਰ ਬਣਾਉਣਾ ਪਊਗਾ ਨਾ। ਆਪਾਂ ਰੁਕੇ ਤਾਂ ਨਹੀਂ ਰਵਾਂਗੇ ਇਹਦੇ ਤੇ, ਕੁਛ ਤਾਂ ਕਰਨਾ ਪਊਗਾ ਆਪਾਂ ਨੂੰ। ਜਾਂ ਆਪਾਂ ਇਹੀ ਸੋਚੀਏ ਕਿ ਹਰ ਤੀਜੇ ਸਾਲ ਆਪਾਂ ਐਂ ਬੈਠਿਆ ਕਰਾਂਗੇ ਧਰਨੇ ਤੇ, ਹਨਾ, ਮੇਰੇ ਵਾਲੀ ਉਮਰ 'ਚ ਤੂੰ ਆ ਜਾਏਂਗੀ ਬੇਟਾ ਤੇ ਮੈਂ ਅਗਲੀ ਉਮਰ 'ਚ ਚਲਿਆ ਜਾਊਂਗਾ, ਕੀ ਆਪਾਂ ਇਹੀ ਕੰਮ ਕਰਾਂਗੇ? ਨਹੀਂ, ਆਪਾਂ ਨੂੰ ਜਿਵੇਂ ਆਪਾਂ ਸੋਚਿਆ ਕਿ ਯੂਨੀਵਰਸਿਟੀ 'ਚ ਆਪਾਂ ਕੁਛ ਐਡੀਸ਼ਨ ਕਰੀਏ ਜਿਹਦੇ ਨਾਲ ਇਹ ਚੀਜ਼ ਹਰ ਤੀਜੇ ਮਹੀਨੇ ਤੀਜੇ ਸਾਲ ਨਾ ਹੋਵੇ, ਐਂ ਹੀ ਆਪਾਂ ਪੰਜਾਬ ਦੇ ਸਿਲਸਿਲੇ 'ਚ, ਦੇਸ਼ ਦੇ ਸਿਲਸਿਲੇ 'ਚ ਕਿਉਂ ਨਹੀਂ ਅਜਿਹੀ ਇੱਕ ਰੀਤ ਚਲਾਉਂਦੇ?
ਪੱਕਾ ਹੱਲ।
ਕਮ ਸੇ ਕਮ ਜਿਹੜੀ ਵੀ ਸਰਕਾਰ ਬਣੇ ਉਹ ਕੁਝ ਮੁੱਦਿਆਂ ਤੇ ਤਾਂ ਬਣੇ।
ਇਹ ਤਾਂ ਨਾ ਬਣੇ ਕਿ ਚੱਲ ਵੀ ਜਿੰਦਾਬਾਦ ਮੁਰਦਾਬਾਦ। ਆ
ਹੋਰ ਹੈ ਜੀ, ਜਿਹੜੇ ਵੀਸੀ ਸਾਹਿਬਾਨ ਹੈ ਆਪਾਂ ਵੀ, ਜਿਹੜੇ ਹੁਣ ਵੀਸੀ ਸਾਹਿਬਾਨ ਆ, ਉਹ ਤੁਸੀਂ ਮੈਮ, ਤੁਸੀਂ ਇੱਕ ਇੱਕ ਮਾਂ ਦਾ ਵੀ ਤੁਹਾਡੇ ਤੁਸੀਂ ਰੁਤਬਾ ਹੋਣਾ ਤੁਹਾਡੇ ਕੋਲ, ਤੁਸੀਂ ਇੰਨੇ ਬੱਚਿਆਂ ਨੂੰ ਉਹ ਕਰ ਰਹੇ ਹੋ, ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ, ਕਿੰਨੀ ਸੋਹਣੀ ਜ਼ਿੰਮੇਵਾਰੀ ਮਿਲੀ ਹੈ।
ਜ਼ੋਰ ਦੀ ਜ਼ੋਰ ਦੀ ਯਾਨੀ
ਹਾਂਜੀ, ਪਰ ਤੁਹਾਡੇ ਤੱਕ ਪਹੁੰਚਣ ਲਈ ਪਤਾ ਨਹੀਂ ਕੀ ਕੀ ਸਿਫਾਰਸ਼ਾਂ ਲਗਾਉਣੀਆਂ ਪੈਂਦੀਆਂ ਬੱਚਿਆਂ ਨੂੰ। ਤੁਸੀਂ ਇੱਕ ਦਿਨ ਕਿਉਂ ਨਹੀਂ ਰੱਖਦੇ ਕੋਈ ਸੈਟਰਡੇ ਦਾ, ਜਿਹੜਾ ਤੁਸੀਂ ਬੱਚਿਆਂ ਨੂੰ ਮਿਲ ਸਕੋ, ਉਹਨਾਂ ਦੀਆਂ ਪ੍ਰੋਬਲਮ ਸੁਣ ਸਕੋ? ਮੇਰੇ ਖਿਆਲ 'ਚ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ ਤੇ ਮੇਰੀ ਇਹ ਬੇਨਤੀ ਤੁਹਾਡੇ ਤੱਕ ਪਹੁੰਚ ਜਾਣੀ ਚਾਹੀਦੀ ਹੈ।
ਇੱਕ ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸਾਂ ਕਿ ਮਾਂ ਹੀ ਨਹੀਂ ਆਈਗੀ, ਮਾਂ ਦੇ ਨਾਲ ਨਾਲ ਬੇਟਾ ਵੀ ਆਇਆ ਹੋਇਆ, ਮਤਲਬ ਇਹਨਾਂ ਦਾ ਬੇਟਾ ਨਹੀਂ ਲੇਕਿਨ ਬੇਟੇ ਵਾਲੀ ਉਮਰ 'ਚ ਹੈ। ਤੂੰ ਦੱਸ ਵੀ ਕੀ ਕਰਨਾ, ਦੱਸ ਕੇ ਅੜੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਬੇਸ
ਮੇਰੀ
ਅੱਛਾ ਬੋਲ।
ਮੇਰੀ ਤੁਹਾਨੂੰ ਇਹ ਅਪੀਲ ਆ, ਦਸ ਤਰੀਕ ਨੂੰ ਤੁਸੀਂ ਪੀਯੂ ਮਤਲਬ ਪੰਜਾਬ ਯੂਨੀਵਰਸਿਟੀ ਵਿੱਚ ਆਇਓ। ਮੈਂ ਹੁਣ ਕਹਾਂ, ਮੈਂ ਤਾਂ ਜਵਾਕ ਹਾਂ, ਤੁਸੀਂ ਕਹੋਗੇ ਤੂੰ ਤੂੰ ਕਾਹਤੋਂ ਆਇਆ? ਸਭ ਨੂੰ ਆਉਣਾ ਚਾਹੀਦਾ ਕਿਉਂਕਿ ਪੰਜਾਬ ਦੀ ਗੱਲ ਹੈ। ਇਸ ਲਈ ਮੇਰੀ ਤੁਹਾਨੂੰ ਇਹ ਅਪੀਲ ਹੈ, ਤੁਸੀਂ ਜ਼ਰੂਰ ਆਇਓ।
ਕਿਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਲੇ ਬੱਲੇ, ਤੇਰੀ ਪਤੰਦਰਾ ਨੈਚੁਰਲ ਆਵਾਜ਼ ਹੈ ਇਹ ਜਾਂ ਉਹ ਮਾੜਾ ਜਿਹਾ
ਤੁਸੀਂ ਇੱਕ ਤੁਸੀਂ ਇੱਕ ਗੱਲ ਪੁੱਛੀ ਸੀ
ਅੰਦਰੋਂ ਬੋਲਿਆ।
ਬੇਸ ਬੋਲ ਰਿਹਾ। ਇਹ ਕਿਤੇ ਐ ਤਾਂ ਨਹੀਂ ਹੈ ਮੈਨੂੰ ਡਾਇਰੈਕਟਰ ਸਮਝ ਕੇ ਦੱਸਾਂ ਵਾਹਿਗੁਰੂ ਜੀ ਕੀ ਫਤਿਹ ਹੈ,
ਹਾਂ।
ਬਈ, ਇਹਨਾਂ ਨੇ ਗੱਲ ਗੱਲ ਪੁੱਛੀ ਸੀ ਵੀ ਆਮ ਬੰਦਾ ਕਿਉਂ ਆਵੇ ਪਿੰਡਾਂ 'ਚ।
ਪਰ ਹੈ ਤਾਂ ਬਹੁਤ ਅੱਛੀ ਗੱਲ ਹੈ। ਹਾਂ,
ਮੈਂ
ਕਈ ਲੜਾਈਆਂ ਹੁਣ ਜਿੱਤਾਂ ਹਾਰਾਂ ਦੀਆਂ ਨਹੀਂ ਹੁੰਦੀਆਂ, ਕਈ ਵਾਰ ਐਂ ਦੱਸਣ ਲਈ ਲੜੀਆਂ ਜਾਂਦੀ ਵੀ ਅਸੀਂ ਹੈਗੇ ਆ।
ਇੱਕ ਮਿੰਟ, ਐ ਨਾ ਪਲੀਜ਼ ਗੱਲ ਕਰੋ। ਹੂੰ।
ਤੁਹਾਡਾ ਜੋ ਸਵਾਲ ਸੀ ਨਾ ਇਹ ਸਾਨੂੰ ਵੀ ਆਮ ਬੰਦਾ ਪਿੰਡਾਂ 'ਚ ਉੱਠ ਕੇ ਕਿਉਂ ਆਵੇ, ਬਾਈ ਜੀ ਉਹਦਾ ਇਹੀ ਜਵਾਬ ਦਿੰਦੇ ਆ ਵੀ ਤੁਸੀਂ ਹਰੇਕ ਚੀਜ਼ ਨੂੰ ਜਿੱਤ ਹਾਰ ਨਾਲ ਨਹੀਂ ਦੇਖ ਸਕਦੇ। ਕਈ ਵਾਰ ਸਾਨੂੰ ਲੜਾਈ ਹੀ ਤਾਂ ਲੜਨੀ ਪੈਂਦੀ ਹੈ ਦੱਸਣ ਲਈ ਵੀ ਸਾਡਾ ਵਜੂਦ ਹੈਗਾ, ਤੇ ਹੁਣ ਸਾਡੀ ਹੋਂਦ ਦੀ ਲੜਾਈ ਹੈ, ਯੂਨੀਵਰਸਿਟੀ ਦੀ ਲੜਾਈ।
ਹੂੰ।